ਤਰੀਕ ਨੂੰ ਤੁਹਾਡੇ ਕੋਲ ਗਏ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਵੱਡੇ ਵੱਡੇ ਵੀਰ, ਮੇਰੀ ਗੱਲ
ਆ ਪੰਦਰਾਂ ਤਰੀਕ ਨੂੰ ਤੁਹਾਡੇ
ਅਸੀਂ
ਸੁਣੋ।
ਕੋਲ
ਨਾ ਨਾ ਨਾ
ਇਕੱਤੀ ਤਰੀਕ।
ਗਏ, ਉਦੋਂ ਤੇ
ਹਾਂਜੀ
ਨਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ।
ਲਾਗੋਂ ਚੱਲ ਗਿਆ ਕਿਉਂ?
ਹਾਂਜੀ।
ਤੁਸੀਂ ਮੇਰੇ ਕੋਲ ਕੱਲ ਆਓ, ਤੁਹਾਨੂੰ ਮੈਂ ਬਵਾਂਗਾ ਵੀ, ਤੁਹਾਡੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ।
ਹਾਂ,
ਆਓ ਆਓ ਆਓ, ਆਜੋ ਮੇਰੇ ਕੋਲ ਆਜੋ ਬ੍ਰਦਰ, ਆਜੋ ਆਜੋ।
ਦੇਖੋ, ਅਸੀਂ ਬਹਿਣ ਵਾਸਤੇ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਆਹ ਗੱਲਾਂ ਤੇ ਇਹੋ ਹੀ, ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ, ਸਾਨੂੰ ਵੀ ਪਤਾ ਹੈ ਵੀ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ ਜੀ।
ਨਾ ਨਾ, ਆਓ ਬ੍ਰਦਰ, ਮੇਰੀ ਗੱਲ ਸੁਣੋ, ਦੋ ਦੋ ਮਿੰਟ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣਿਓ।
ਹਾਂਜੀ ਹਾਂਜੀ
ਇੱਕ ਮੈਨੂੰ ਗੱਲ ਦੱਸਿਓ, ਅੱਜ ਜਿਹੜੇ ਬੱਚਾ ਮੈਨੂੰ ਚਾਰ ਪੰਜ ਸੌ ਡੀਕ ਰਿਹਾ, ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ।
ਹਾਂਜੀ ਹਾਂਜੀ।
ਹੁਣ ਰਾਹ 'ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ ਆ ਤੁਹਾਡਾ?
ਸਰ, ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ,
ਇਹ ਰੋਕਿਆ ਤੇ ਤੁਹਾਨੂੰ ਆਏ ਨਹੀਂ ਜੀ, ਅਸੀਂ ਤਾਂ ਤੁਹਾਡੇ ਨਾਲ ਸਵਾਲ ਕਰਦੇ ਆ।
ਬਾਜੀ, ਤੁਹਾਡੀਆਂ ਮੰਗਾਂ,
ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਜੋ ਰਾਹ ਕਿਹਾ।
ਤੁਹਾਡੀਆਂ ਤੁਹਾਡੀਆਂ ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ।
ਦੇਖੋ, ਅਸੀਂ ਆਂਦੇ ਜੀ ਜੋ ਸਾਡਾ ਉੱਥੇ ਨੁਕਸਾਨ ਹੋਇਆ ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ?
ਆਪਾਂ ਨਾਲ ਆ, ਆਪਾਂ ਨਾਲ ਆ ਤੁਹਾਡੇ।
ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜਪਾ ਦੀ ਸਰਕਾਰ ਦੇ ਨਾਲ ਰਲ ਕੇ ਗੱਲ ਕਰਨ?
ਦੇਖੋ ਜੀ, ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਆਪਾਂ ਭਰਾਵਾ ਸਾਰੇ, ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ।
ਹਾਂਜੀ, ਬਿਲਕੁਲ।
ਅਸੀਂ ਆਪਣੇ ਬੰਦਿਆਂ ਨੂੰ, ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ, ਆਪਣੇ ਬੰਦਿਆਂ ਨੂੰ ਤੰਗ। ਹੁਣ ਇੱਥੋਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਏਅਰਪੋਰਟ ਤੇ, ਤਕਰੀਬਨ ਅੱਸੀ ਪਰਸੈਂਟ ਬੰਦੇ ਜਿਹੜੇ ਸਾਡੇ ਬੱਚੇ ਆ, ਪਿੰਡਾਂ ਦੇ ਲੋਕ ਬਾਹਰਲੇ ਮੁਲਕਾਂ 'ਚ ਏਅਰਪੋਰਟਾਂ ਤੋਂ ਆਉਂਦੇ ਨੇ,
ਹਾਂਜੀ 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 ਹਾਂਜੀ।
ਉਹ ਰਾਹ ਕਿੰਨੇ ਬੰਦ ਕੀਤਾ?
ਜਾਂਦੇ ਨੇ। ਨਹੀਂ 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 ਨਹੀਂ,
ਉਹ ਬੰਦ ਕਿਹਨੇ ਕੀਤਾ ਜੀ?
ਉਹ ਰਾਹ ਕਿੰਨੇ ਬੰਦ ਕੀਤਾ?
ਉਹ ਕਿੰਨੇ
ਜਿਹੜੀ ਬੈਰੀ ਜਿਹੜੀ
ਉਹ ਰਾਹ
ਦੱਸੋ, ਜਵਾਬ ਦੇ
ਬੈਰੀਕੇਡਿੰਗ
ਉਹ ਸੈਂਟਰ ਨੇ ਕੀਤਾ।
ਇਹ ਸੈਂਟਰ ਦੇ ਨਾਲ
ਉਹ ਰਾਹ ਸੈਂਟਰ ਨੇ
ਦੋ ਮਿੰਟ,
ਤੁਹਾਡਾ
ਬੰਦ ਕੀਤਾ, ਸੈਂਟਰ ਨੇ ਕੀਤਾ,
ਦੋ ਮਿੰਟ, ਮੇਰੀ ਗੱਲ ਸੁਣੋ। ਮੈਂ ਇੱਕ ਮੇਰੀ ਦੋ ਮਿੰਟ, ਦੋ ਮਿੰਟ, ਦੋ ਮਿੰਟ, ਮੇਰੀ ਗੱਲ
ਅਸੀਂ ਦੋਵਾਂ ਪਾਸਿਆਂ ਤੋਂ ਕਲਸੀ ਸਾਹਿਬ ਲੈਣਾ ਚਲਾ
ਪੰਜਾਬ ਦੀ
ਗੱਲ ਦਾ ਜਵਾਬ ਦਿਓ,
ਲਿਖਿਆ ਹੈ।
ਹਿੱਤ ਦੇ ਵਿੱਚ
ਗੱਲ ਦਾ ਜਵਾਬ ਦਿਓ।
ਸੈਂਟਰ ਨੇ ਕੀਤਾ।
ਜੇ ਉਹ ਦੋ ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ
ਹਰਿਆਣੇ ਵਾਲਿਆਂ ਬੈਰੀਕੇਡ ਲਾ ਤੇ ਉਹ ਕਿਹਨਾਂ ਲਾ
ਹਾਂਜੀ,
ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ ਦਈਏ
ਨਹੀਂ,
ਅਸੀਂ ਦਿੱਤਾ ਰਾਹ,
ਨਾ।
ਬਿਲਕੁਲ ਦਿੱਤਾ ਜੀ।
ਅਸੀਂ ਖਾਲੀ ਕੀਤਾ,
ਦਿੱਤਾ ਵਾ, ਕੋਈ ਰਾਹ ਬੰਦ ਨਹੀਂ ਹੋਇਆ ਕਿ
ਤੁਸੀਂ ਅੰਬਾ ਅੰਬਾਲੇ
ਅਸੀਂ ਸਾਰਾ ਖਾਲੀ ਰੱਖਿਆ।
ਆਪਾਂ ਤੁਸੀਂ ਮੇਰੇ ਤੋਂ,
ਅੰਬਾਲੇ ਦੇ ਜਿੰਨੇ
ਬਿਲਕੁਲ ਝੂਠਾ ਪ੍ਰਚਾਰ
ਮੇਰੀ ਬੇਨਤੀ ਆ, ਮੇਰੀ ਮੇਰੀ ਆਜ।
ਕਾਰੋਬਾਰੀ ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ ਦੱਸਿਆ ਕਿ ਦੋਵੇਂ।
ਅੱਛਾ ਚਲੋ, ਅੱਛਾ ਮੈਨੂੰ ਇਹ ਦੱਸਿਓ, ਮੈਨੂੰ ਇਹਨਾਂ ਦੱਸਿਓ, ਮੈਨੂੰ ਮੈਨੂੰ ਇਹਨਾਂ ਦੱਸਿਓ, ਠੀਕ ਆ?
ਹਨਾ। ਹਾਂਜੀ ਹਾਂਜੀ। ਦੇਖੋ, ਅਸੀਂ ਬਗਾਨੇ
ਗੱਲ ਸੁਣੋ, ਦੋ ਮਿੰਟ,
ਅਸੀਂ ਤੁਹਾਨੂੰ ਜਾਣਦੇ ਹਾਂ, ਕੋਈ
ਥੋੜਾ, ਇਹ ਜਾਣ ਵਾਲੀ ਗੱਲ ਨਹੀਂ ਹੈ।
ਇੱਕ ਇੱਕ ਮਿੰਟ ਮੇਰੀ ਗੱਲ ਸੁਣੋ
ਵੇਖੋ, ਅਸੀਂ ਸਰ ਤੁਹਾਡੇ ਵਿੱਚ।
ਇਹ ਵੋਟਾਂ ਸਾਰੀਆਂ ਹੈ ਪਾਈਆਂ ਅਸੀਂ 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 ਵੋਟਾਂ।
ਭਾਜੀ, ਜਵਾਬ ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ ਨਾ। ਅੱਛਾ ਇੱਕ ਮਿੰਟ, ਇੱਕ ਮਿੰਟ ਮੈਨੂੰ ਇਹ ਦੱਸਿਓ,
ਹਾਂ, ਚਲੋ ਜੀ, ਦੱਸੋ ਜੀ। ਹਾਂਜੀ ਹਾਂਜੀ
ਜਦੋਂ ਧਰਨਾ ਲਾਇਆ ਪੰਜਾਬ 'ਚ ਕਿੰਨੇ ਜਵਾਨ ਸ਼ਹੀਦ ਹੋਏ ਔਰ ਕਿਸਾਨ ਕਿੰਨੇ ਜਵਾਨ ਜਿਹੜੇ ਸ਼ਹੀਦ ਹੋਏ?
ਹਾਂਜੀ।
ਸੱਤ ਸੌ ਤੋਂ ਉੱਪਰ ਦਿੱਲੀ ਹੋ ਗਿਆ।
ਗੁਰਦਾਸਪੁਰ 'ਚ ਕਿੰਨੇ ਹੋਏ?
ਹਾਂਜੀ,
ਤਰਵੰਜਾ ਇੱਥੇ ਹੋ ਗਏ।
ਕਿੰਨਿਆਂ ਨੂੰ ਮੈਂ ਨੌਕਰੀਆਂ ਦੇ ਮੰਗ ਪੱਤਰ ਦਿੱਤੇ? ਉਹਦਾ ਤੇ ਧੰਨਵਾਦ ਕਰਦੇ ਹੋ।
ਕਿੰਨਾ
ਬੈਕ ਲੈ ਛੇਤੀ ਆਈ ਭਾਜੀ।
ਭਗਵੰਤ ਮਾਨ ਨੇ ਦਿੱਤੇ,
ਜਿਹੜਾ ਕੰਮ
ਘੇਰ ਲਿਆ, ਕਿਸਾਨਾਂ ਨੂੰ ਬਹਿਸ
ਦੋ ਮਿੰਟ,
ਜਿਹੜਾ
ਹੁੰਦੀ ਹੈ,
ਭਗਵੰਤ ਮਾਨ ਨੇ ਦਿੱਤੇ, ਉਹਦਾ ਤੇ
ਹਾਂਜੀ,
ਕਿਸਾਨਾਂ ਦੀ ਬਹਿਸ ਹੁੰਦੀ ਹੈ ਐਮਐਲਏ ਸਾਹਿਬ ਨਾਲ।
ਧੰਨਵਾਦ ਕਰਦੇ। ਅੱਛਾ ਮੈਨੂੰ ਇੱਕ ਦੱਸਿਓ, ਲਓ ਮੈਂ ਆ ਲਿਸਟ, ਮੈਂ ਕਿਹੜਾ ਕਿਹੜਾ ਕਿਸਾਨ ਆ ਜਿਹੜਾ ਸ਼ਹੀਦ ਹੋਇਆ? ਨਾ ਇੱਕ ਦਾ ਨਾਂ ਦਿਓ, ਇੱਕ ਦਾ ਨਾਂ ਦੱਸਿਓ
ਪਰ ਸਾਰਾ ਕੁਝ ਕਰਦੇ। ਅੱਛਾ, ਇੱਕ ਮਿੰਟ, ਇੱਕ ਮਿੰਟ।
ਆ ਜਾਜਪੁਰ ਸੇਖਵਾਂ ਤੋਂ ਹੋਏ ਆ ਜੀ ਆਪਣੇ।
ਕਿਹੜਾ ਕਿਸਾਨ। ਵੱਡੇ ਵੀਰ, ਜ਼ਿਲ੍ਹੇ ਗੁਰਦਾਸਪੁਰ ਚ ਬਾਰਾਂ ਜਵਾਨ ਸ਼ਹੀਦ ਹੋਏ, ਠੀਕ ਆ?
ਹਾਂਜੀ ਹਾਂਜੀ। ਮੈਂ ਉਹ ਹਾਂਜੀ।
ਮੈਂ ਤੈਨੂੰ ਦੱਸ ਦਿੰਦਾ, ਤੂੰ ਸਤਵੰਜਾ ਕਹੀ ਜਾ, ਠੀਕ ਆ?
ਨਹੀਂ, ਸਤਵੰਜਾ ਮੰਨ ਲਓ ਤੁਹਾਨੂੰ ਸ਼ੰਭੂ ਬਾਰਡਰ ਦੀ ਲਿਸਟ ਲੈਣਾ, ਸਤਵੰਜਾ ਜਿਹੜੇ ਸ਼ੰਭੂ ਬਾਰਡਰ ਦੀ ਗੱਲ ਕਰਨ ਡਿਆ।
ਆ ਲਾ, ਆ ਲਾ, ਦੋ ਮਿੰਟ। ਨਹੀਂ ਨਹੀਂ ਵੱਡੇ ਵੀਰ, ਸ਼ੰਭੂ ਬਾਰਡਰ ਤੇ ਛੇ ਸੌ ਦੇ ਵੱਧ ਕਰੀਬ ਹੋਏ ਯਾਰ, ਕਾਹਦੀਆਂ ਜਥੇਬੰਦੀਆਂ?
ਨਹੀਂ ਨਹੀਂ, ਸ਼ੰਭੂ ਬਾਰਡਰ ਤੇ ਛੇ ਸੌ ਕਿਸਾਨ ਹੋਏ।
ਦੋ ਮਿੰਟ, ਦੋ ਮਿੰਟ। ਆ ਬਾਰਾਂ ਜ਼ਿਲ੍ਹੇ ਦੇ ਸਾਡੇ ਕਿਸਾਨ ਸ਼ਹੀਦ ਹੋਏ, ਮੈਨੂੰ ਬਾਰਾਂ ਦੇ ਨਾਂ ਦੱਸ।
ਦਿੱਤੀ ਸਾਰੀ
ਇੱਕ ਮੇਰੀ ਗੱਲ ਸੁਣ।
ਧੰਨਵਾਦ ਧੰਨਵਾਦ ਕੀਤਾ, ਧੰਨਵਾਦ ਕੀਤਾ, ਧੰਨਵਾਦ ਕੀਤਾ।
ਨੌਕਰੀ ਦੇ ਕੇ ਤੇ ਉੱਥੇ ਬੱਚੇ ਸਾਡੇ ਜਿਹੜੇ
ਤਾਂ
ਹਰ ਗੱਲ ਹੀ ਪੁੱਠੀ,
ਵੋਟਾਂ ਵਾਲਾ ਜਿਹੜਾ
ਕੋਈ ਨਹੀਂ ਪੁੱਠੀ ਇਹਦਾ ਇਹ ਇੱਦਾਂ ਨਹੀਂ ਹੁੰਦਾ ਜੀ, ਆਹ ਗਲਤ ਗੱਲ ਆ।
ਹਰ ਗੱਲ ਹੀ ਪੁੱਠੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਦਫ਼ਤਰ ਆਓ, ਦਫ਼ਤਰ, ਦਫ਼ਤਰ ਆਓ, ਦਫ਼ਤਰ।
ਇਹ ਥੋੜਾ
ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ
ਬਿਲਕੁਲ ਸਹੀ ਹੈ ਜੀ।
ਇਹ ਗਲਤ ਅਨੁਸਾਰ ਆ।
ਦਫ਼ਤਰ ਆਓ, ਦਫ਼ਤਰ ਆਓ।
ਪੰਜਾਬ ਸਰਕਾਰ ਮੁਰਦਾਬਾਦ।
ਆਮ ਆਦਮੀ ਪਾਰਟੀ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੜਕਾਂ ਨਹੀਂ ਰੋਕੀਆਂ ਜਾਣਗੀਆਂ, ਸੜਕਾਂ ਨਹੀਂ ਰੋਕੀਆਂ ਜਾਣਗੀਆਂ, ਸੜਕਾਂ ਨਹੀਂ ਰੋਕੀ ਜਾਣਗੀਆਂ ਕਿਤੇ ਵੀ।
ਉਦਘਾਟਨ ਕਰਨ ਗਏ ਸਕੂਲਾਂ ਦੇ ਉੱਤੇ, ਆਪਣੇ ਵਿਕਾਸ ਕਾਰਜ ਕਰਨ ਗਏ, ਕਿਸਾਨਾਂ ਨਾਲ ਬੜੀ ਬਹਿਸ ਹੋਈ ਤਿੱਖੀ ਤੇ ਤੁਹਾਨੂੰ ਗੱਡੀ ਦੇ ਵਿੱਚ ਚੜ੍ਹਨਾ ਪਿਆ। ਕੀ ਸੀ ਉਹ ਮਾਮਲਾ?
ਅ, ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨਾਂ ਨਾਲ, ਕਿਸਾਨ ਸਾਡੇ ਭਰਾ ਨੇ ਔਰ ਅਸੀਂ ਅ, ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਅ, ਦੁੱਖ ਦੀ ਗੱਲ ਇਸ ਅ, ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, ਪੰਜ ਪੰਜ ਸੌ ਬੱਚਾ ਸਾਨੂੰ ਉਡੀਕ ਰਿਹਾ, ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ ਆ ਕੇ ਅਹ, ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ, ਪਰ ਇਹ ਚੀਜ਼ਾਂ ਜਿਹੜੀਆਂ ਨੇ ਅਹ, ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ, ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ।
ਇਹ ਵੀ ਗੱਲ ਤੁਹਾਡੇ ਵੱਲੋਂ ਸਟੇਜ ਤੋਂ ਕਹੀ ਗਈ ਕਿ ਤੁਸੀਂ ਇਹ ਚੰਗੇ ਕੰਮ ਆ, ਉਹਨਾਂ ਦੀ ਤਾਰੀਫ ਕਰੋ ਜਾਂ ਮੇਰੇ ਕੋਲ ਦਫ਼ਤਰ ਆਓ, ਆਪਾਂ ਬਹਿ ਕੇ ਗੱਲ ਕਰਦੇ
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਮੈਂ ਤੇ ਕਦੀ ਇਹਨਾਂ ਦੇ ਨਾਲ ਅਹ, ਵੀ ਇਹੋ ਜਿਹੀ ਗੱਲ ਦੇ ਵਿੱਚ ਕਦੀ ਅਹ, ਪਿਆ ਨਹੀਂ ਔਰ ਨਾ ਹੀ, ਪਰ ਕਈ ਵਾਰੀ ਦੁੱਖ ਲੱਗਦਾ ਜਦੋਂ ਅਨਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਅਹ, ਉਹ ਮੈਂ ਦੇਖ ਅਹ, ਕੁਛ ਕੁ ਬੰਦੇ ਦੇਖਣਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ, ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਇਹ ਚ- ਚੱਲ ਕੀ ਰਿਹਾ ਵਾ।
ਹਾਂ। ਇੱਕ ਚੀਜ਼ ਮੈਨੂੰ ਦੇਖਣ ਨੂੰ ਮਿਲੀ, ਜੇ ਕਿਸਾਨ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ ਤੇ ਐਮਐਲਏ ਸਾਹਿਬ ਔਰ ਬਾਕੀ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਜ਼ਿੰਦਾਬਾਦ।
ਨਹੀਂ ਨਹੀਂ, ਦੇਖੋ ਜੀ, ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਾਦ ਕਹੂਗਾ, ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੀ ਕਹਿਣਾ ਜੀ। ਠੀਕ ਹੈ, ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ, ਜਿੰਦਾਬਾਦ ਰਹੀ ਹੈ। ਔਰ ਕਿਉਂਕਿ ਗੱਲ ਗ- ਗਲਤ ਕੀ ਕੀਤਾ, ਮੈਂ ਕਿਸਾਨ ਵੀਰ ਪੁੱਛ ਰਿਹਾ ਸੀ, ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ, ਪਰ ਚਲਾਈ ਉਹਨਾਂ ਨੇ ਸਾਰੀ ਕੱਟ ਕੱਟ ਕੇ ਆ। ਜੇ ਮਜ਼ਾ ਤੇ ਤਾਂ ਵਾ ਵੀ ਜੀ ਯਾਰ ਪੂਰੀ ਚਲਾ ਦਿਓ ਯਾਰ, ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ 'ਚੋਂ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ, ਇਸ ਤਰ੍ਹਾਂ ਨਾ ਨਾ ਕਰੀਏ ਆਪਾਂ। ਆਪਣਾ ਜਿਹੜਾ ਬੋਲੇ ਆ, ਆਪਾਂ ਜਿਹੜੇ ਗੱਲਬਾਤ ਕੀਤੀ ਆ, ਉਹ ਸਾਡਾ ਕੋਈ ਹੈ ਹੀ ਨਹੀਂ, ਉਹ ਆਪਣੇ ਵਿੱਚ ਅਹ, ਪਾਤਾ। ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ? ਕਹਿੰਦੇ ਇਹ ਗੱਲ ਨਾ ਕਰੋ, ਅਗਲੀ ਗੱਲ ਕਰੋ।
ਇਹ ਜਿਹੜੀ ਕਿਸਾਨ ਮੁੱਦਿਆਂ ਦੀ ਕਿਸਾਨ ਮੁੱਦਿਆਂ ਦੀ ਗੱਲ ਕਰਨਾ ਹੁੰਦਾ ਕਿ ਜਾਂ ਸਿਰਫ ਹਾਜ਼ਰੀ ਲਵਾਉਣੀ ਹੁੰਦਾ?
ਮੈਂ ਕਿਹਾ ਜੀ, ਮੈਂ ਮੈਂ ਕਿਹਾ ਜੀ, ਦੇਖੋ, ਮੈਂ ਮੈਂ ਜੋ ਮਹਿਸੂਸ ਕਰਦਾ, ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ।
ਠੀਕ ਹੈ। ਕੋਈ ਕਿਸਾਨ ਜੇ ਕੋਈ ਗੱਲ ਹੋਣੀ ਹੈ, ਇਸ ਤਰ੍ਹਾਂ ਗੱਡੀਆਂ ਰੋਕ ਕੇ ਗੱਲ ਹੋਊਗੀ? ਕੋਈ ਹੱਲ ਹੋਣੇ ਆ, ਇਸ ਤਰ੍ਹਾਂ ਗੱਡੀਆਂ ਰੋਕ ਕੇ ਹੱਲ ਹੋਣਗੇ? ਇਹ ਹੱਲ ਨਹੀਂ ਆ, ਇਹ ਹੱਲ ਦਾ ਤਰੀਕਾ ਨਹੀਂ। ਸਾਡੇ ਨਾਲ ਅਸ- ਅਸ- ਅਸੀਂ ਟਾਈਮ ਦਿੰਨੇ ਸਾਡੇ ਨਾਲ। ਹੁਣ ਜੇ ਸਾਡੇ ਬੰਦੇ ਦੋ ਦੋ ਚਾਰ ਚਾਰ ਸੌ ਬੰਦੇ, ਫਿਰ ਉਹ ਉਹ ਇਹਨਾਂ ਦੀਆਂ ਅਹ, ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇਣ, ਉਹਦਾ ਕੀ ਫਲਸਫਾ ਹੋਊਗਾ, ਕੀ ਮੈਸੇਜ ਹੋਊਗਾ? ਇਹ ਚੀਜ਼ ਨਹੀਂ ਆ। ਭਾਈਚਾਰਾ ਵਾ ਸਾਡਾ, ਭਾਈਚਾਰਕ ਸਾਂਝ ਆ, ਰਲ ਮਿਲ ਕੇ ਆਪਾਂ।
ਕੋਈ ਏਜੰਸੀਆਂ ਵੀ ਭੜਕਾ ਸਕਦੀਆਂ ਮਤਲਬ?
ਦੇਖੋ ਜੀ, ਮੈਂ ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ ਵੀ ਕੌਣ ਭੜਕਾ ਰਿਹਾ, ਕੌਣ ਨਹੀਂ ਹੈ, ਇਹ ਤੇ ਚਲੋ ਪਰਮਾਤਮਾ ਜਾਣਦਾ, ਪਰ ਇਹ ਤਰੀਕਾ ਗਲਤ ਆ। ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ ਦੋ ਦੋ ਘੰਟੇ, ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ ਪਿਆ। ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ, ਪਰਿਵਾਰ ਖਲੋਤੇ ਨੇ, ਠੀਕ ਹੈ। ਕਿਉਂ ਆਪਾਂ ਡਿਸਟਰਬ ਕਰ ਰਹੇ ਹਾਂ? ਆਪਾਂ ਨੂੰ ਕੋਈ ਵੀ ਦਿੱਕਤ ਆ, ਪਰੇਸ਼ਾਨੀ ਆ, ਅਸੀਂ ਭੱਜੇ ਨਹੀਂ ਤੁਹਾਡੇ ਤੋਂ। ਸਾਨੂੰ ਅੱਧੀ ਰਾਤ ਫੋਨ ਕਰੋ, ਸਾਨੂੰ ਮੇਰੇ ਤੋਂ ਟਾਈਮ ਲਓ, ਮੈਂ ਤੁਹਾਨੂੰ ਟਾਈਮ ਦਿੰਦਾ, ਬੈਠ ਕੇ ਗੱਲ ਕਰਦੇ ਹਾਂ ਆਪਾਂ।